Mukerian 'ਚ ਨੈਸ਼ਨਲ ਹਾਈਵੇ ਤੇ ਪਿੰਡ ਖਾਨਪੁਰ ਨਜ਼ਦੀਕ ਇੱਕ ਤੇਜ਼ ਰਫ਼ਤਾਰ ਕਾਰ ਤੇ ਸਕੂਟਰੀ ਦਾ ਭਿਆਨਕ ਐਕਸੀਡੈਂਟ ਹੋਇਆ, ਜਿਸ ਵਿੱਚ ਸਕੂਟਰੀ ਤੇ ਸਵਾਰ ਪਤੀ ਪਤਨੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਹਾਦਸੇ ਦੇ ਵਿੱਚ ਸਕੂਟਰੀ ਦੇ ਪਰਖੱਚੇ ਉੱਡ ਗਏ ਤੇ ਹਾਦਸੇ 'ਚ ਕਾਰ ਸਕੂਟਰੀ ਦੇ ਨਾਲ ਟਕਰਾਉਣ ਤੋਂ ਬਾਅਦ ਦਰਖਤ ਨਾਲ ਜਾ ਟਕਰਾਈ। ਹਾਦਸੇ ਤੋਂ ਬਾਅਦ ਜ਼ਖਮੀਆਂ ਨੂੰ Mukerian ਦੇ ਸਿਵਲ ਹਸਪੀਟਲ ਲੈ ਕੇ ਜਾਇਆ ਗਿਆ, ਜਿੱਥੇ ਕਿ ਦੋਵੇਂ ਸਕੂਟਰੀ ਸਵਾਰ ਦੀ ਹਾਲਤ ਨੂੰ ਗੰਭੀਰ ਹੁੰਦਿਆਂ ਦੇਖ ਕੇ ਉਹਨਾਂ ਨੂੰ ਅੰਮ੍ਰਿਤਸਰ ਹਸਪੀਟਲ ਰੈਫਰ ਕਰ ਦਿੱਤਾ ਗਿਆ ਹੈ। ਰਾਹਗੀਰਾਂ ਦੇ ਦੱਸਣ ਮੁਤਾਬਿਕ ਇਹ ਹਾਦਸਾ ਅੱਜ 12 ਵਜੇ ਦੇ ਕਰੀਬ ਵਾਪਰਿਆ, ਜਦੋਂ ਜਲੰਧਰ ਵੱਲ ਦੀ ਸਾਈਡ ਤੋਂ ਆ ਰਹੀ ਇੱਕ ਤੇਜ਼ ਰਫ਼ਤਾਰ ਕਾਰ ਜਦੋਂ ਖਾਨਪੁਰ ਨਜ਼ਦੀਕ ਪਹੁੰਚੀ ਤਾਂ ਬੇਕਾਬੂ ਹੋ ਕੇ ਸਕੂਟਰੀ ਦੇ ਨਾਲ ਜਾ ਟਕਰਾਈ, ਜਿਸ ਤੋਂ ਬਾਅਦ ਇਹ ਕਾਰ ਦੀ ਦਰਖਤ ਨਾਲ ਟੱਕਰ ਹੋ ਗਈ। ਸਕੂਟਰੀ ਸਵਾਰ ਪਤੀ ਪਤਨੀ ਦੋਵੇਂ ਪਿੰਡ ਉਮਰਪੁਰ ਦੇ ਰਹਿਣ ਵਾਲੇ ਹਨ, ਜੋ ਕਿ ਆਪਣੇ ਪਿੰਡ ਤੋਂ Mukerian ਵੱਲ ਨੂੰ ਜਾ ਰਹੇ ਸਨ। ਉੱਥੇ ਹੀ ਮੌਕੇ ਤੇ ਪਹੁੰਚੀ Mukerian ਪੁਲਿਸ ਦੇ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਮੇਰਾ ਨਾਮ ਸਰ ਮਿੰਟੂ।
ਕੀ ਗੱਲਬਾਤ ਹੋਈ ਭਾਜੀ ਇੱਥੇ?
ਸਰ, ਆਹ ਸਕੂਟਰੀ ਵਾਲੇ ਆਪਣੀ ਸਾਈਡ ਆ ਰਹੇ ਸੀਗੇ ਤੇ ਕਾਰ ਵਾਲਾ ਬਹੁਤ ਸਪੀਡ 'ਚ ਸੀਗਾ।
ਹਾਂਜੀ।
ਉਧਰੋਂ ਉਹਨੇ ਬੈਕ ਟੱਕਰ ਮਾਰੀ ਆ ਸਰ ਇਹਨਾਂ ਨੂੰ, ਇਸੇ ਕਰਕੇ ਸਰ ਜਿਹੜਾ ਇੱਧਰ ਆ ਕੇ ਡਿੱਗੇ। ਇਹਨਾਂ ਦੇ ਮੀਆਂ ਬੀਬੀ ਦੇ ਜ਼ਿਆਦਾ ਸੱਟਾਂ ਲੱਗੀਆਂ ਹੈਗੀਆਂ ਆ। ਝੋਕ ਗੱਡੀ ਵਾਲੇ ਦੀ ਝੋਕ ਲੱਗੀ ਆ। ਗੱਡੀ ਵਾਲਾ ਮੰਨਦਾ ਵੀ ਆ ਕਿ ਮੇਰੀ ਗਲਤੀ ਆ, ਮੇਰੀ ਝੋਕ ਲੱਗੀ ਸੀਗੀ।
ਗੱਡੀ 'ਚ ਕਿੰਨੇ ਬੰਦੇ ਸੀ?
ਗੱਡੀ ਦੇ ਵਿੱਚ ਇਕੱਲਾ ਹੀ ਸੀਗਾ ਬੰਦਾ।
ਐਕਟਿਵਾ ਵਾਲੇ ਕਿੰਨੇ?
ਇਹ ਦੋਨੇ ਸੀਗੇ ਮੀਆਂ ਬੀਬੀ ਸਰ।
ਪਤਾ ਲੱਗਾ ਭਾਜੀ ਕਿੱਥੋਂ ਦੇ ਰਹਿਣ ਵਾਲੇ?
ਇਹ ਉਮਰਪੁਰ ਦੇ ਰਹਿਣ ਵਾਲੇ ਆ ਸਰ।
ਬਚਾਅ ਹੋ ਗਿਆ ਜਾਂ ਕਿੱਦਾਂ?
ਹਾਂਜੀ, ਉੱਦਾਂ ਦੇ ਬਚਾਅ ਹੀ ਆ, ਬਟ ਉਹਨਾਂ ਦੇ ਸੱਟਾਂ ਜ਼ਿਆਦਾ ਲੱਗ ਗਈਆਂ, ਜਿੱਦਾਂ ਆਂਟੀ ਦੇ ਵੀ ਤੇ ਅੰਕਲ ਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ।
ਮਿਲ ਗਿਆ ਤਾਂ ਹੁਣ ਹਸਪੀਟਲ ਲੈ ਗਏ?
ਹੁਣ ਉਹਨਾਂ ਨੂੰ ਹਸਪੀਟਲ ਲੈ ਗਏ ਸਰ।
ਕਿਹੜੇ ਹਸਪੀਟਲ ਲੈ ਗਏ?
ਇਹ ਸਰ ਇੰਨਾ ਕਨਫਰਮ ਨਹੀਂ ਹੈਗਾ ਕਿੱਥੇ ਲੈ ਗਏ ਆ, ਬਟ ਹਸਪੀਟਲ ਲੈ ਗਏ ਆ।
ਐਸਐਸਐਫ ਵਾਲੇ ਲੈ ਕੇ ਗਏ?
ਨਹੀਂ, ਆਪ ਖੁਦ ਗੱਡੀਆਂ 'ਚ ਪਾ ਕੇ ਲੈ ਕੇ ਗਏ ਆ, ਉੱਦਾਂ ਆਇਆ ਕੋਈ ਵੀ ਨਹੀਂ ਹੈਗਾ ਸਰ।
ਬਚਾਅ ਹੋ ਗਿਆ?
ਹਾਂਜੀ, ਬਚਾਅ ਹੋ ਗਿਆ ਸਰ।
ਉਹ ਰਹਿਣ ਵਾਲੇ ਆ ਉਮਰਪੁਰ ਪਿੰਡ ਦੇ। ਹਾਂਜੀ, ਤੇ 12:30, 12:45 ਵਜੇ ਸ਼ਾਇਦ ਐਕਸੀਡੈਂਟ ਹੋਇਆ ਤੇ ਉਸ ਵੇਲੇ ਇੱਥੇ ਆਏ ਆ ਤੇ ਮਤਲਬ ਦੋਨੋਂ ਹੀ ਕਾਫੀ ਸੀਰੀਅਸ ਸੀਗੇ ਤੇ ਦੋਨਾਂ ਨੂੰ ਅਸੀਂ ਰੈਫਰ ਕੀਤਾ। ਅਸੀਂ ਆਪਣੇ ਵੱਲੋਂ ਅੰਮ੍ਰਿਤਸਰ ਰੈਫਰ ਕੀਤਾ।
ਠੀਕ ਹੈ, ਤੇ ਕਿਦਾਂ ਕੰਡੀਸ਼ਨ?
ਕੰਡੀਸ਼ਨ ਜਿਹੜੇ ਜੈਂਟਸ ਸੀਗੇ ਉਹਨਾਂ ਦੀ ਤਾਂ ਮਤਲਬ ਉਹਨਾਂ ਦੇ ਫ੍ਰੈਕਚਰ ਵਗੈਰਾ ਹੈਗੀ, ਸੀਰੀਅਸ ਹੀ ਕੰਡੀਸ਼ਨ ਹੈ ਦੋਨਾਂ ਦੀ, ਪਰ ਜਿਹੜੇ ਲੇਡੀ ਉਹਨਾਂ ਦੀ ਜ਼ਿਆਦਾ ਸੀਰੀਅਸ ਸੀ, ਉਹਨਾਂ ਆਕਸੀਜਨ ਵਗੈਰਾ ਲਗਾਈ ਸੀਗੀ। ਹੁਣ ਦੇਖੋ ਕੀ ਹੁੰਦਾ।
ਇਹ ਐਕਸੀਡੈਂਟ ਕੰਟਰੋਲ ਰੂਮ ਤੋਂ ਸਾਨੂੰ ਫੋਨ ਆਇਆ ਸੀਗਾ ਤੇ ਅਸੀਂ ਮੌਕੇ ਤੇ ਪੁੱਜੇ। ਮੌਕੇ ਤੇ ਪੁੱਜ ਕੇ ਅਸੀਂ ਦੇਖਿਆ ਤੇ ਇੱਕ ਸਕੂਟਰੀ ਤੇ ਇੱਕ ਗੱਡੀ ਦਾ ਐਕਸੀਡੈਂਟ ਇੱਥੇ ਹੋਇਆ ਸੀਗਾ। ਜਿਹੜੇ ਸਕੂਟਰੀ ਸੀ ਦੋ ਚਾਲਕ ਬੀਐਮਬੀਪੀ ਇਹ ਹੈਗੇ ਸੀਗੇ ਉਮਰਪੁਰ ਦੇ ਜੀ, ਤੇ ਜਿਹੜੇ ਦੋਨੋਂ ਸੀਰੀਅਸ ਹੈ ਇਸ ਟਾਈਮ ਤੇ, ਤੇ ਇਹਨਾਂ ਨੂੰ ਸਿਵਲ ਹਸਪਤਾਲ ਦਾ ਰੈਫਰ ਕਰ ਦਿੱਤਾ ਗਿਆ ਸੀ। ਸਿਵਲ ਹਸਪਤਾਲ ਤੋਂ ਅੱਗੇ ਕਰਤਾ ਇਹਨਾਂ ਨੇ ਉੱਥੇ ਜੀ ਜਲੰਧਰ ਕਰ ਦਿੱਤਾ ਜੀ।
ਹਾਂਜੀ।
ਤੇ ਜਿਹੜੇ ਗੱਡੀ ਚਾਲਕ ਹੀ ਮੌਕੇ ਤੋਂ ਇੱਥੋਂ ਚੱਲ ਗਿਆ, ਉਹ ਨਹੀਂ ਮਿਲਿਆ, ਇਹਦੀ ਭਾਲ ਕੀਤੀ ਜਾ ਰਹੀ ਹੈ। ਤੇ ਮੌਕੇ ਤੇ ਅਸੀਂ ਪਹੁੰਚੇ ਤੇ ਦੋਨਾਂ ਗੱਡੀਆਂ ਦੀ ਬੁਰੀ ਹਾਲਤ ਹੈ। ਇਹ ਮੰਦਭਾਗੀ ਘਟਨਾ ਹੋਈ ਹੈ, ਬਹੁਤ ਮਾੜੀ ਹੋਈ ਹੈ ਤੇ ਜੋ ਵੀ ਤਫਤੀਸ਼ ਬਣੇਗੀ ਤਫਤੀਸ਼ ਦੇ ਮੁਤਾਬਕ ਜਿਹੜਾ ਕੰਮ।
ਧੰਨਵਾਦ।